ਡਿਜ਼ਾਈਨਿੰਗ ਦੇਖੋ ਤੁਸੀਂ ਇਹਦੀ, ਬੇਸ ਸੇਮ ਆਏਗਾ ਜੀ, ਇਹ ਮਲਟੀ ਵਰਕ ਆ ਗਿਆ ਜੀ ਕੰਟਰਾਸਟ ਦੇ ਵਿੱਚ।
ਹੂੰ
ਆਹ ਲਓ ਜੀ, ਇਹ ਦੁਪੱਟਾ ਆਏਗਾ ਰਾਇਲ ਬਲੂ ਕਲਰ 'ਚ। ਬਾਕੀ ਕਲਰ ਡਿਜ਼ਾਈਨਿੰਗ ਜਿੰਨੀ ਤੁਸੀਂ ਕਹੋਗੇ ਉਨੀ ਮਿਲ ਜਾਏਗੀ ਸਾਡੇ ਕੋਲ।
ਦਸ ਦਸ ਹਜ਼ਾਰ ਵਾਲਾ ਸੂਟ ਹੈ, ਉਹ ਤੁਸੀਂ ਆਪਣਾ ਤਿਆਰ ਕਰਕੇ ਪੰਤਾਲੀ ਸੌ ਚ ਰਹਿ ਜਾਂਦਾ ਹੈ, ਕਿਉਂਕਿ ਅਗਰ ਕੋਈ ਬੰਦਾ ਵਿਚੋਲਾ ਪੈਂਦਾ ਵਿੱਚ, ਉਨੀ ਮਹਿੰਗਾ ਹੋ ਜਾਣਾ।
ਬਹੁਤ ਜ਼ਿਆਦਾ ਫਰਕ, ਉਹ ਉਹ ਖਤਮ ਹੋ ਜਾਂਦਾ ਜੀ।
ਹੂੰ ਹਾਂ
ਉਹੀ ਫਾਇਦਾ ਅਸੀਂ ਕਸਟਮਰ ਨੂੰ ਦਿੰਦੇ ਜੀ। ਕਸਟਮਰ ਦਾ ਫਾਇਦਾ ਹੋਵੇ ਜੀ, ਕਸਟਮਰ ਦਾ ਫਾਇਦਾ ਹੋਏਗਾ ਤਦੇ ਉਹ ਸਾਡੇ ਕੋਲ ਆਏਗਾ ਜੀ।
ਹੂੰ
ਵੈਰਾਈਟੀ ਕਸਟਮਰ ਨੂੰ ਸਾਫ਼ ਸੁਥਰੀ ਮਿਲੇਗੀ, ਅੱਛੇ ਡਿਜ਼ਾਈਨ ਮਿਲੂਗੇ ਜੀ, ਰੇਟ ਸਹੀ ਮਿਲੂਗਾ।
ਉਹ ਸੌ ਰੁਪਏ ਵਾਲੇ ਕਿਹੜੇ ਸੂਟ ਹੈ ਤੁਹਾਡੇ ਕੋਲ? ਨਹੀਂ ਹੂੰ ਹੂੰ ਹੂੰ
ਉਹ ਸਰ ਫਰਾਡ ਹੈ, ਕੁਛ ਨਹੀਂ ਹੈ ਜੀ। ਸੌ ਰੁਪਏ ਦਾ ਕਿਆ ਹੁੰਦਾ ਜੀ ਅੱਜ ਕੱਲ੍ਹ? ਜਿਹੜਾ ਅੱਛਾ ਕਸਟਮਰ ਹੈ ਉਹ ਲਾਈਕ ਹੀ ਨਹੀਂ ਕਰਦਾ ਜੀ ਇਹ ਚੀਜ਼ਾਂ। ਕਸਟਮਰ ਵੈਰਾਈਟੀ ਭਾਲਦਾ, ਕਸਟਮਰ ਨੂੰ ਵੈਰਾਈਟੀ ਚਾਹੀਦੀ ਹੈ ਜੀ, ਉਹਨੂੰ ਕੋਈ ਉਹ ਨਹੀਂ ਹੈ ਜੀ।
ਹਾਂ ਹੂੰ
ਵੈਰਾਈਟੀ ਜਿੱਥੇ ਅੱਛੀ ਮਿਲੇਗੀ, ਕੁਆਲਿਟੀ ਅੱਛੀ ਮਿਲੇਗੀ, ਕਸਟਮਰ ਉੱਥੇ ਹੀ ਆਉਂਦਾ ਜੀ।
ਹੂੰ ਹੂੰ
ਸਾਡਾ ਜੋ ਕੋਟ ਜਿੱਦਾਂ ਮਰਜ਼ੀ ਦੀ ਵੈਰਾਈਟੀ ਹੋਵੇ ਜੀ, ਸੀਆਰਾਮ, ਡਾਊਨੀਅਰ, ਗ੍ਰੈਵਰਾ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਮਿਲੇਗੀ ਤੁਹਾਨੂੰ ਜੀ।
ਹੂੰ ਹੂੰ ਠੀਕ ਹੈ।
ਹੁੰਦੀ ਹੈ ਜੀ ਗਰੰਟੀ ਦਾ ਮਤਲਬ ਆਹੀ ਹੁੰਦਾ ਜੀ, ਪੈਂਟ ਖਰਾਬ ਹੋ ਗਈ ਵਾਪਸ ਨਾ।
ਅੱਛਾ, ਗਰੰਟੀ ਹੈ। ਹਾਂ, ਵਾਪਸ ਹੋ ਜਾਏਗੀ।
ਹਾਂਜੀ,
ਸੂਟ ਨਾਲ ਤੁਸੀਂ ਮੈਚਿੰਗ ਕਰਾ ਲਓ, ਇੱਕ ਪਰਸੈਂਟ ਵੀ ਜਿਹੜਾ ਫਰਕ ਨਹੀਂ ਪਏਗਾ ਮੇਰੇ ਖਿਆਲ ਜ਼ਮਾਨੇ ਨੇ।
ਕੁੜਤੇ
ਅੱਜ ਕੱਲ ਹਾਂ ਕੁੜਤੇ ਪਜਾਮਿਆਂ ਦਾ ਬਹੁਤ ਰਿਵਾਜ ਹੈ, ਕਿਉਂਕਿ ਕੁੜਤੇ ਪਜਾਮਾ ਪਾਇਆ ਹੋਇਆ ਬੰਦਾ ਲੀਡਰ ਦਿਸਣਾ ਚਾਹੀਦਾ ਹੈ।
ਸਰ ਸਾਡੇ ਕੋਲ ਕੁੜਤੇ ਫਲੋ ਦੇਖੋ ਜੀ ਕੱਪੜੇ ਦਾ, ਬਿਲਕੁਲ।
ਹੂੰ ਤੇ ਨਾ ਤਾਂ ਪੈਣਾ ਬਾਲ, ਇਹ ਬਾਲ ਵੀ ਨਹੀਂ ਪੈਂਦਾ ਮੇਰੇ ਖਿਆਲ ਦੇ ਵਿੱਚ। ਜਦੋਂ ਬੰਦਾ ਪਾਉਂਦਾ ਹੈ ਤਾਂ ਲੀਡਰਾਂ ਵਾਲੀ ਫੀਲਿੰਗ ਆਉਂਦੀ ਹੈ, ਫਿਰ ਇਹ ਪਤਾ ਲੱਗਦਾ ਕਿ ਹਾਂ ਬਾਕੀ ਕਿਸੇ ਲੀਡਰ ਦਾ ਪੁੱਤ ਹੈ।
ਇਹ ਲਓ ਸਰ, ਇਹ ਆ ਗਿਆ ਜੀ ਰੈਨਰ ਕਾਟਨ,
ਸੂਟ ਦੇ ਕਲਰ ਦੇਖੋ ਕਿੰਨੇ ਨੇ।
ਇਹ ਲੱਗੇ ਹੋਏ।
ਕਿਸੇ ਨੇ ਗੂੜਾ ਕਲਰ ਲੈਣਾ, ਕਿਸੇ ਨੇ ਫਿੱਕਾ ਲੈਣਾ, ਕਿਸੇ ਨੇ ਬਲੈਕ ਲੈਣਾ, ਕਿਸੇ ਨੇ ਵਾਈਟ ਲੈਣਾ, ਕਿਸੇ ਨੇ ਗ੍ਰੀਨ ਲੈਣਾ, ਸਾਰੇ ਕਲਰ ਕੁੜਤੇ ਪਜਾਮੇ ਦੇ ਨੇ। ਤੇ ਜਦੋਂ ਪ- ਤਿਉਹਾਰਾਂ ਦਾ ਸਮਾਂ ਹੈ, ਤਿਉਹਾਰਾਂ ਸਮੇਂ ਦੇ ਵਿੱਚ ਧੀਆਂ ਭੈਣਾਂ ਨੂੰ ਨਵੇਂ ਕੱਪੜੇ ਲੈਣ ਵਾਸਤੇ ਬਹੁਤ ਚਾਹਤ ਹੁੰਦੀ ਹੈ। ਇਸ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਭੀੜਾਂ ਲੱਗਦੀਆਂ ਨੇ, ਪਰ ਬਾਜ਼ਾਰਾਂ ਦੇ ਵਿੱਚ ਅੱਜ ਕੱਲ੍ਹ ਨਵੀਂ ਕੱਪੜੇ ਦੀ ਵੈਰਾਈਟੀ ਆਈ ਹੈ, ਜਿਸ ਨੂੰ ਲੈ ਕੇ ਅਸੀਂ ਆਪਣੇ ਦਰਸ਼ਕਾਂ ਤੱਕ ਜਾਂ ਫਿਰ ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਤੱਕ ਉਹ ਨਵੀਂ ਵੈਰਾਈਟੀ ਜਿਹੜੀ ਆਈ ਹੈ ਉਹ ਦਿਖਾਉਣ ਵਾਸਤੇ ਪਹੁੰਚੇ ਅਸੀਂ ਅੱਜ ਕੁਰਾਲੀ ਤੇ ਨਾਲ ਅਭੀ ਦੀ ਹੱਟੀ, ਜਿੱਥੇ ਕਿ ਕਾਫੀ ਮਸ਼ਹੂਰ ਇਹਨਾਂ ਦਾ ਇਹ ਜਗ੍ਹਾ ਉੱਤੇ ਹੱਟੀ ਦਾ ਨਾਮ ਹੈ, ਜਿੱਥੇ ਕਾਫੀ ਲੋਕ ਆਣ ਕੇ ਕੱਪੜੇ ਖਰੀਦਦੇ ਨੇ। ਅਭੀ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
Thank you ਜੀ, ਤੁਹਾਡਾ ਸਵਾਗਤ ਹੈ ਜੀ, ਤੁਸੀਂ ਆਏ।
ਭਾਜੀ, ਤਿਉਹਾਰ ਆ ਗਏ, ਤਿਉਹਾਰਾਂ ਵਾਸਤੇ ਸਾਡੇ ਦਰਸ਼ਕਾਂ ਵਾਸਤੇ ਕੀ ਤੁਸੀਂ ਨਵੀਂ ਵੈਰਾਈਟੀ ਲੈ ਕੇ ਆਏ ਹੋ ਤੇ ਕੀ ਤੁਹਾਨੂੰ ਲੱਗਦਾ ਕਿ ਅ ਜਿਹੜੇ ਪਹਿਲਾਂ ਤਿਉਹਾਰਾਂ ਦੇ ਵਿੱਚ ਉਹ ਚੀਜ਼ ਨਹੀਂ ਸੀ ਜਿਹੜੀ ਹੁਣ ਆ ਗਈ?
ਭਾਜੀ, ਲੇਟੈਸਟ ਵੈਰਾਈਟੀ ਨਾ ਹੁਣ ਅੱਜ ਕੱਲ੍ਹ ਸਾਡੀ ਪੂਰੀ ਜ਼ੋਰ ਤੇ ਤਿਆਰੀ ਹੈ। ਨਰਾਤੇ ਸ਼ੁਰੂ ਹੋ ਗਏ ਆ, ਨਰਾਤੇ ਤੋਂ ਬਾਅਦ ਅੱਗੇ ਤਿਉਹਾਰਾਂ ਦਾ, ਵਿਆਹਾਂ ਸ਼ਾਦੀ ਦਾ ਸੀਜ਼ਨ ਹੈ। ਇਹਦੇ ਵਿੱਚ ਮੇਨ ਅੱਜ ਕੱਲ੍ਹ ਕੀ ਹੁੰਦਾ ਨਾ ਜੀ ਵੀ ਆਪ ਤਿਆਰ ਕਰਾਏ ਹੋਏ ਸੂਟ, ਲੇਟੈਸਟ ਵੈਰਾਈਟੀਆਂ, ਉਹ ਜ਼ਰੂਰ ਤਿਆਰ, ਸਾਨੂੰ ਪਹਿਲਾਂ ਹੀ ਤਿਆਰੀ ਕਰਨੀ ਪੈਂਦੀ ਹੈ ਔਰ ਉਹ ਪੂਰੀ ਤਿਆਰੀ ਹੈ। ਹਰ ਇੱਕ ਵੈਰਾਈਟੀ ਜਿਹੜੀ ਮਰਜ਼ੀ ਤੁਸੀਂ ਕੋਈ ਕੈਂਬਰਿਕ, ਕੋਈ ਵੀ ਬੇਸ, ਨਵੇਂ ਕੋਈ ਬੇਸ, ਜਿਵੇਂ ਅੱਜ ਕੱਲ੍ਹ ਬਰਬਰਿਕ ਚੱਲਦਾ ਹੈ, ਟਿਸ਼ੂ ਗਲਾਸ ਚੱਲਦਾ, ਟਿਸ਼ੂ 'ਤੇ ਚੱਲਦਾ ਹੈ, ਔਰਗੈਂਜ਼ਾ ਚੱਲਦਾ, ਨੈਚੁਰਲ ਕਰੇਪ, ਪਿਓਰ ਕਰੇਪ, ਹੋਰ ਹਰ ਇੱਕ ਬੇਸ, ਲੇਟੈਸਟ ਬੇਸ ਬਹੁਤ ਨਵੇਂ ਆ ਗਏ ਆ। ਸਾਰੀ ਵੈਰਾਈਟੀ ਦੀ ਤਿਆਰੀ ਹੈ। ਤੁਸੀਂ ਆਓ, ਆ ਕੇ ਇੱਕ ਵਾਰੀ ਵੈਰਾਈਟੀ ਨੂੰ ਨਿਗਾਹ ਕਰਾਓ, ਨਿਗਾਹ ਦੇਖੋ ਤੁਸੀਂ, ਮੁੰਡੇ ਤੁਹਾਨੂੰ ਡਿਜ਼ਾਈਨ ਦਿਖਾਣਗੇ ਇੱਕ ਤੋਂ ਇੱਕ। ਔਰ ਇੱਕ ਸਭ ਤੋਂ ਵੱਡੀ ਇੱਕ ਹੋਰ ਗੱਲ ਹੈ, ਕਈ ਲਕੀਰ ਦੇ ਫਕੀਰ ਹੁੰਦੇ ਆ, ਹਜ਼ਾਰ ਰੁਪਏ ਦੇ ਦੋ ਆ ਜੀ, ਹਜ਼ਾਰ ਰੁਪਏ 'ਚ ਦੋ ਤੁਹਾਨੂੰ ਕਿਆ ਚੀਜ਼ ਦਊਗਾ? ਗੋਲਡ ਦਾ ਇੱਕ ਆਪਣਾ ਮੁੱਲ ਹੈ, ਉਹ ਉਨੇ ਨੂੰ ਹੀ ਮਿਲਣਾ ਹੈ। ਵੈਰਾਈਟੀ ਪੈਸੇ ਨੂੰ ਮਿਲਦੀ ਹੈ, ਗਾਹਕ ਪੈਸਾ ਖਰਚਦਾ ਅੱਜ ਦੇ ਟਾਈਮ 'ਚ।
ਹੂੰ
ਉਹ ਗੱਲਾਂ ਗਈਆਂ, ਹਜ਼ਾਰ ਦੇ ਦੋ, ਪੰਜ ਸੌ ਦੇ ਦੋ, ਢਾਈ ਸੌ ਕੌਣ ਪਾਏਗਾ?
ਹੂੰ
ਹਰ ਇੱਕ ਨੂੰ ਆਪਣੇ ਵਿਆਹ ਸ਼ਾਦੀ ਦੇ ਟੌਪ ਕਲਾਸ ਵੈਰਾਈਟੀ ਚਾਹੀਦੀ ਹੁੰਦੀ ਹੈ।
ਹੂੰ
ਔਰ ਜ਼ਿਆਦਾਤਰ ਤੇ ਲੇਡੀਜ਼ 'ਚ ਇਹ ਹੁੰਦਾ ਕਿ ਮੇਰਾ ਪਾਇਆ ਹੋਇਆ ਦੂਜੇ ਦੂਜੇ ਦੇ ਪਾਇਆ ਹੋਇਆ ਨਾ ਹੋਵੇ, ਕੁਛ ਨਵਾਂ ਹੋਵੇ, ਨਵਾਂ ਹੀ ਲਓ।
ਹਾਂ ਹਾਂ ਹੂੰ
ਲੇਟੈਸਟ ਦੇਖੋ, ਵੈਰਾਈਟੀ ਦੇਖੋ। ਅਸੀਂ ਆਪ ਤਿਆਰ ਕਰਵਾਈ ਹੈ ਇਸ ਵਾਰ ਵੈਰਾਈਟੀ ਨੇ ਕਾਫੀ ਜ਼ਿਆਦਾ।
ਵੈਰਾਈਟੀ ਆਪ ਤਿਆਰ ਕਰਨੀ।
ਤੁਸੀਂ ਇੱਕ ਵਾਰ ਨਿਗਾਹ ਕਰੋ, ਨਿਗਾਹ ਕਰਕੇ ਵੈਰਾਈਟੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਮੁੰਡੇ ਨੇ, ਉਹ ਸਾਨੂੰ ਦਿਖਾਣਗੇ ਕਿ ਕਿਹੜੀ ਕਿਹੜੀ ਵੈਰਾਈਟੀ ਇਸ ਵਾਸਤੇ ਆਈ ਹੈ, ਕਿਉਂਕਿ ਅ, ਕਾਫੀ ਜਿਹੜੇ ਸੂਟ ਨੇ, ਤੁਸੀਂ ਦੇਖੋ ਕਿ ਰੰਗ ਰੰਗ ਬਰੰਗੇ। ਤੁਸੀਂ ਦੇਖੋ, ਧੀਆਂ ਭੈਣਾਂ ਜਦੋਂ ਪਾਏ ਵੇ ਅ, ਪਾਉਣਗੇ ਤਾਂ ਉਸ ਤੋਂ ਬਾਅਦ ਅਲੱਗ ਤੋਂ ਹੀ ਚਮਕ ਹੋਏਗੀ ਤੇ ਅਲੱਗ ਤਰ੍ਹਾਂ ਦੀ ਜਿਹੜੀ ਇਹਨਾਂ ਕੋਲ ਵੈਰਾਈਟੀ ਆਈ ਹੈ। ਭਾਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੀ ਨਵਾਂ ਲੈ ਕੇ ਆਏ ਹੋ ਤੁਸੀਂ, ਕੀ ਵੈਰਾਈਟੀ?
ਨਵਾਂ ਸਰ ਹਰ ਇੱਕ ਵੈਰਾਈਟੀ ਮਿਲੇਗੀ, ਕੁਆਲਿਟੀ ਵਾਈਜ਼, ਡਿਜ਼ਾਈਨਿੰਗ ਪਰਫੈਕਟਲੀ, ਜੋ ਵੀ ਅੱਜ ਕੱਲ੍ਹ ਬੁਟੀਕ ਪੀਸ ਚੱਲਦੇ ਆ ਜੀ।
ਹੂੰ ਹੂੰ
ਵੀ ਕਹਿਣ ਦਾ ਮਤਲਬ ਅੱਜ ਕੱਲ੍ਹ ਨਾ ਇੱਕ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੁੰਦੀਆਂ ਜੀ, ਹਜ਼ਾਰ ਦੇ ਦੋ, ਪੰਜ ਸੌ ਦੇ ਦੋ, ਉਹ ਚੀਜ਼ਾਂ ਨਹੀਂ ਜੀ।
ਹੂੰ ਹੂੰ
ਅੱਜ ਕੱਲ੍ਹ ਕਸਟਮਰ ਕਹਿੰਦਾ ਮੈਨੂੰ ਵੈਰਾਈਟੀ ਦਿਓ, ਸਾਨੂੰ ਡਿਜ਼ਾਈਨਿੰਗ ਮਿਲਣੀ ਚਾਹੀਦੀ ਹੈ।
ਹਾਂ ਬਿਲਕੁਲ ਹਾਂ
ਪੈਸਾ ਕਸਟਮਰ ਖਰਚਦਾ ਹੈ, ਕਸਟਮਰ ਦੇ ਪੈਸੇ ਦਾ ਮੁੱਲ ਪਾਉਣਾ ਚਾਹੀਦਾ ਜੀ, ਇਹ ਦੁਕਾਨਦਾਰ ਦਾ ਫਰਜ਼ ਬਣਦਾ ਹੈ।
ਬਿਲਕੁਲ ਹੂੰ
ਔਰ ਉਹਦੇ ਮੁਤਾਬਿਕ ਆਪਾਂ ਡਿਜ਼ਾਈਨਿੰਗ ਜਿਹੜੀ ਤਿਆਰ ਕਰਵਾਈ ਹੈ, ਤੁਹਾਡੇ ਨਿਗਾਹ ਕਰਵਾਉਂਦਾ ਜੀ ਮੈਂ ਸਾਰੀਆਂ ਟੋਟਲੀ।
ਬਿਲਕੁਲ ਬਿਲਕੁਲ
ਬਾਕੀ ਸਾਡੇ ਕੋਲ ਢਾਈ ਸੌ ਤੋਂ ਲੈ ਕੇ, ਯਾਨੀ ਕਿ ਜਿਸ ਤਰ੍ਹਾਂ ਵਿਆਹ ਸ਼ਾਦੀਆਂ ਵਿੱਚ ਦੇਣ ਲੈਣ ਵਾਸਤੇ ਚਾਰ ਸੌ, ਪੰਜ ਸੌ, ਛੇ ਸੌ, ਹਜ਼ਾਰ, ਬਹੁਤ ਕੁਛ ਹੈ ਜੀ।
ਹੂੰ ਹੂੰ
ਉਹਦੇ 'ਚ ਵੀ ਵੈਰਾਈਟੀ ਪੂਰੀ ਮਿਲੇਗੀ ਔਰ ਸਾਫ ਸੁਥਰੇ ਕੰਮ ਮਿਲਣਗੇ, ਕੱਪੜੇ ਸਾਫ ਸੁਥਰੇ ਮਿਲਣਗੇ ਜੀ।
ਹੂੰ
ਕਈ ਕਿਆ ਹੁੰਦਾ ਜੀ, ਵੀਡੀਓ 'ਚ ਕਹਿ ਦਿੰਦੇ ਜੀ ਐਨੇ ਦੇ ਦੋ, ਐਨੇ ਦੇ ਦੋ, ਉਹ ਜਦੋਂ ਆਪ ਕਸਟਮਰ ਵਿਜ਼ਿਟ ਕਰਦਾ ਹੈ ਜੀ ਤਾਂ ਕੁਛ ਹੋਰ ਹੀ ਨਿਕਲਦਾ।
ਹੂੰ ਹਾਂ ਬਿਲਕੁਲ ਬਿਲਕੁਲ ਫਰਾਡ ਵਾਲਾ ਕੋਈ ਕੰਮ ਕੋਈ ਨਹੀਂ।
ਉਹ ਕੰਮ ਨਹੀਂ ਹੋਏਗਾ। ਫਰਾਡ ਫਰਾਡ ਵਾਲਾ ਕੰਮ, ਉਹ ਕੰਮ ਹੈ ਹੀ ਨਹੀਂ ਜੀ ਬਿਲਕੁਲ ਵੀ।
ਬਿਲਕੁਲ, ਤੁਸੀਂ ਸਾਡੇ ਦਰਸ਼ਕਾਂ ਨੂੰ ਅ, ਸੂਟ ਦਿਖਾ ਦਿਓ, ਇੱਥੇ ਨੇੜੇ ਲਿਆਓ, ਨਾਲੇ ਆਪਾਂ ਗੱਲਬਾਤ ਵੀ ਕਰ ਲਈਏ।
ਵੀ ਕਹਿਣ ਦਾ ਮਤਲਬ ਜਿਹੜੇ ਕੰਮ ਹੋਣਗੇ, ਆਈਡੀਏ ਹੋਣਗੇ ਬਿਲਕੁਲ ਲੇਟੈਸਟ, ਨਵੇਂ ਆਈਡੀਏ, ਬੇਸ ਨਵੇਂ ਆਣਗੇ ਜੀ ਸਾਰੇ ਟੋਟਲੀ, ਔਰਗੈਂਜ਼ਾ, ਸ਼ਿਮਰ, ਬਰਬਰੀ।
ਹੂੰ ਹੂੰ ਹੂੰ
ਆ ਲਓ, ਹੁਣ ਇਹ ਦੇਖੋ ਡਿਜ਼ਾਈਨਿੰਗ ਤੇ, ਇਹ ਔਰਗੈਂਜ਼ਾ ਤੇ ਤਿਆਰ ਹੋਇਆ ਵਾ ਸੂਟ ਹੈ ਜੀ, ਟੋਟਲੀ ਹੈਂਡ ਵਰਕ ਦਾ ਕੰਮ ਹੈ ਜੀ।
ਹੂੰ ਅੱਛਾ, ਇਹ ਕਲਰ ਦੀ ਪੂਰੀ ਗਾਰੰਟੀ ਹੈ?
ਪੂਰੀ ਜੀ ਪੂਰੀ। ਇਹ ਕਲਰ ਨਹੀਂ ਖਰਾਬ ਹੁੰਦੇ ਜੀ। ਜਿਹੜੇ ਬੇਸ ਨੇ ਜੀ, ਇਹ ਨਵੇਂ ਬੇਸ ਹੈ ਸਾਰੇ।
ਹੂੰ
ਔਰ ਕੁਆਲਿਟੀਆਂ ਦੇਖੋ, ਕੱਪੜੇ ਦੀ ਕੁਆਲਿਟੀ।
ਹੂੰ
ਔਰਗੈਂਜ਼ਾ ਹਜ਼ਾਰ ਦਾ ਵੀ ਸੂਟ ਹੈਗਾ, ਪੰਦਰਾਂ ਸੌ ਦਾ ਵੀ ਹੈਗਾ, ਦੋ ਹਜ਼ਾਰ ਦਾ ਵੀ ਹੈਗਾ, ਉਹ ਕੁਆਲਿਟੀ ਦਾ ਫਰਕ ਹੈ ਜੀ।
ਹੂੰ
ਕਈ ਕ ਦੁਕਾਨਦਾਰ ਕਿਆ ਕਰਦੇ ਜੀ, ਔਰਗੈਂਜ਼ਾ ਦਾ ਸੂਟ ਸੱਤ ਸੌ, ਅੱਠ ਸੌ, ਉਹ ਕੱਪੜੇ ਹੀ ਐਸਾ ਹੁੰਦਾ ਜੀ ਪਹਿਲੇ ਤੋਂ ਖਤਮ, ਉਹ ਫਾਇਦਾ ਕੋਈ ਨਹੀਂ ਜੀ।
ਹੂੰ
ਕਸਟਮਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਜੀ।
ਹੂੰ
ਸਾਡੀ ਤਾਂ ਸੋਚ ਇਹ ਇਹੀ ਹੈ ਜੀ ਵੀ ਕਸਟਮਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਆ ਆ ਸੂਟ ਕਿੰਨੇ ਦਾ ਜਿਹੜਾ ਤੁਸੀਂ ਦਿਖਾਇਆ? ਬਹੁਤ ਵਧੀਆ ਡਿਜ਼ਾਈਨ ਹੈ ਇਹਦਾ ਵੀ।
ਇਹ ਸਾਡੇ ਕੋਲ ਸਟਾਰਟਿੰਗ ਹੋ ਜਾਂਦੀ ਹੈ ਜੀ ਬਾਰਾਂ ਸੌ ਤੋਂ।
ਬਾਰਾਂ ਸੌ ਦੀ।
ਹਾਂਜੀ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਸੋਲਾਂ ਸੌ। ਇਹ ਹੈਗੀ ਜੀ ਸਤਾਰਾਂ ਸੌ ਪੰਜਾਹ ਰੁਪਏ ਦਾ ਸੂਟ।
ਹੂੰ
ਬਾਕੀ ਕੁਆਲਿਟੀ ਵਾਈਜ਼ ਜਿੱਦਾਂ ਤੁਹਾਨੂੰ ਆ ਲਓ ਜੀ, ਇਹ ਬਰਬਰੀ ਜਿਹੜਾ ਹੁਣ ਕੱਪੜਾ ਚੱਲਦਾ ਸੀਗਾ ਜੀ, ਇਹ ਤੇ ਆਂਦਾ ਸੀਗਾ ਥ੍ਰੈਡ ਵਰਕ, ਇਹ ਹੁਣ ਅਸੀਂ ਬਰਬਰੀ ਤੇ ਹੈਂਡ ਵਰਕ ਦੇ ਕੰਮ ਤਿਆਰ ਕਰਵਾਏ ਜੀ।
ਹੂੰ ਹੂੰ ਹੂੰ
ਕੰਮ ਦੇਖੋ, ਸਫਾਈ ਦੇਖੋ ਕੰਮ ਦੀ। ਆਹ ਲਓ, ਸੁਥਰੇ ਕੰਮ ਹੋਣਗੇ ਜੀ। ਆਹ ਲਓ,
ਹੂੰ
ਕੰਮ ਦੇਖੋ ਜੀ, ਇਹ ਪਰਲ ਵਰਕ ਦਾ ਕੰਮ ਹੈ ਜੀ, ਔਰ ਇਹਦੇ ਤੇ ਹੀ ਆਪਾਂ ਨੇ ਹੈਂਡ ਵਰਕ ਦੇ ਕੰਮ ਕਰਵਾਏ ਜੀ।
ਹੂੰ ਇਹ ਤੁਸੀਂ ਆਪ ਤਿਆਰ ਕਰਾਇਆ ਸਾਰਾ ਕੁਝ?
ਇਹ ਲਓ, ਇਹ ਸਾਰਾ ਟੋਟਲ ਪੀਸ ਸਾਡਾ ਆਪਣਾ ਤਿਆਰ ਹੁੰਦਾ ਜੀ।
ਹੂੰ
ਇਹ ਦੇਖੋ ਹੁਣ ਇਹ ਹੈਂਡ ਵਰਕ ਦਾ ਕੰਮ ਆ ਗਿਆ ਜੀ, ਇਹ ਵੀ ਬਰਬਰੀ ਕਾਟਨ ਤੇ ਹੈ।
ਹਾਂਜੀ। ਹੂੰ
ਆ ਲਓ, ਲਓ ਜੀ, ਬਾਜੂ ਦਾ ਕੰਮ ਆ ਜਾਏਗਾ, ਦੁਪੱਟਾ ਡਿਜ਼ਾਈਨਰ, ਜਿੱਦਾਂ ਅੱਜ ਕੱਲ੍ਹ ਕੁੜੀਆਂ ਪਸੰਦ ਕਰਦੀਆਂ ਜੀ, ਵੀ ਕੱਪੜੇ ਦੀ ਸ਼ਿਕਾਇਤ ਨਹੀਂ ਹੋ ਸਕਦੀ ਜੀ ਕਿਸੇ ਤਰ੍ਹਾਂ ਦੀ ਵੀ।
ਹੂੰ ਮਤਲਬ ਕਿ ਆਪਾਂ ਇਹ ਕਹਿ ਸਕਦੇ ਸਿੱਧਾ ਫੈਕਟਰੀ ਤੋਂ ਜਿਹੜਾ ਮਾਲ ਹੈ ਸਿੱਧਾ ਖਰੀਦੋ ਤੁਸੀਂ, ਵਿੱਚ ਕੋਈ ਵਿਚੋਲਾ ਨਹੀਂ।
ਬਸ ਜੀ ਬਸ, ਸਿੱਧਾ ਸਿੱਧਾ ਜੀ ਸਿੱਧਾ। ਨਾ ਜੀ ਨਾ, ਕੋਈ ਵਿਚੋਲਾ ਨਹੀਂ, ਕਾਰੀਗਰ ਸਾਡੇ ਆਪਣੇ ਹੈ ਜੀ, ਅਸੀਂ ਤਿਆਰ ਕਰਵਾਉਂਦੇ ਜੀ ਕਾਰੀਗਰ ਤੋਂ।
ਹੂੰ ਹਾਂ ਹੂੰ
ਜੋ ਲੇਡੀ ਲੀਡਿੰਗ ਡਿਜ਼ਾਈਨ ਚੱਲ ਰਹੇ ਅੱਜ ਕੱਲ੍ਹ, ਸਭ ਤਿਆਰ ਕਰਵਾਈ ਦੇ ਜੀ।
ਹੂੰ
ਆ ਲਓ ਹੁਣ ਇਹ ਦੇਖੋ ਹੈਂਡ ਵਰਕ ਦਾ ਕੰਮ, ਇਹ ਬੇਸ ਵੀ ਨਵਾਂ ਆ ਗਿਆ ਜੀ।
ਆ ਇਹਦਾ ਇਹਦਾ ਕੀ ਰੇਟ ਹੈ?
ਇਹ ਸ਼ਿਮਰ ਤੇ ਕੰਮ ਹੈ ਜੀ, ਇਹ ਸਤਾਈ ਸੌ ਪੰਜਾਹ ਰੁਪਏ ਦਾ ਜੀ।
ਇਹਦਾ ਕੀ ਰੇਟ ਹੈ? ਅੱਛਾ ਜੀ।
ਹਾਂਜੀ, ਔਰ ਸਟਾਰਟਿੰਗ ਹੈ ਜੀ ਰੇਟ ਇਹ, ਬਾਕੀ ਜਿੰਨੇ ਮਰਜ਼ੀ ਵੈਰਾਈਟੀ ਲਓ ਜੀ, ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ ਤੁਹਾਨੂੰ।
ਹੂੰ ਹੂੰ ਮਤਲਬ ਕੱਪੜੇ ਦੀ ਵੈਰਾਈਟੀ ਨਾਲ ਕੋਈ ਮਤਲਬ ਕਿ ਕੰਪਰੋਮਾਈਜ਼ ਨਹੀਂ ਹੈ, ਮਤਲਬ ਕਿ।
ਜਿੱਦਾਂ ਹੁਣ ਥੋੜੇ ਵਧੀ, ਕੋਈ ਕੰਪਰੋਮਾਈਜ਼ ਨਹੀਂ ਜੀ।
ਹੂੰ
ਇਹ ਦੇਖੋ ਹੁਣ ਥ੍ਰੈਡ ਵਰਕ, ਇਹ ਪਿਓਰ ਕਰੇਪ ਤੇ ਅਸੀਂ ਧਾਗੇ ਦਾ ਕੰਮ ਤਿਆਰ ਕਰਵਾਇਆ ਜੀ।
ਹੂੰ
ਆਹ ਲਓ, ਲਓ ਜੀ, ਇਹ ਥ੍ਰੈਡ ਵਰਕ ਦੇ ਕੰਮ ਹੈ ਜੀ। ਦੁਪੱਟੇ ਬਹੁਤ ਪਿਆਰੇ ਦੁਪੱਟੇ ਹੈ ਜੀ, ਔਰ ਕਰੇਬ ਆਏਗੀ ਪਿਓਰ, ਉਹ ਨਹੀਂ ਹੈਗਾ ਵੀ ਕੱਪੜਾ ਚਾਲੂ ਕੱਪੜਾ ਨਹੀਂ ਮਿਲੇਗਾ ਜੀ।
ਹੂੰ
ਸਭ ਤੋਂ ਵੱਡੀ ਗੱਲ ਤਾਂ ਆਹ ਹੈ ਜੀ, ਕਹਿਣ ਦਾ ਮਤਲਬ।
ਹੂੰ ਸਭ ਤੋਂ ਵੱਡੀ ਸਹੀ ਗੱਲ ਹੈ ਬਿਲਕੁਲ, ਜਿਹਨੇ ਪੈਸੇ ਲਾਣੇ ਨੂੰ ਚੀਜ਼ ਵੀ ਵਧੀਆ ਮਿਲਣੀ ਚਾਹੀਦੀ ਹੈ।
ਹਾਂਜੀ ਬਿਲਕੁਲ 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 ਜੀ ਬਿਲਕੁਲ, ਸਾਡੀ ਤਾਂ ਸੋਚ ਹੀ ਆਹੀ ਹੈ ਜੀ।
ਹੂੰ ਹੂੰ ਔਰ ਮੁੱਲਾਂਪੁਰ ਬਾਜ਼ਾਰ ਨੂੰ ਤਾਂ ਵੈਸੇ ਵੀ ਮੇਰੇ ਖਿਆਲ ਮਿਨੀ ਥਾਈਲੈਂਡ ਤੋਂ ਨਾਮ ਤੋਂ ਜਾਣਿਆ ਜਾਂਦਾ ਕਿ ਇੱਥੇ ਤਾਂ ਬਹੁਤ ਵੱਡਾ ਬਾਜ਼ਾਰ ਹੈ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਮਿੰਨੀ ਥਾਈਲੈਂਡ ਜੀ, ਮਿੰਨੀ ਥਾਈਲੈਂਡ।
ਹੂੰ
ਇੱਕ ਇਹ ਚੀਜ਼ ਦੇਖੋ ਜੀ, ਹੈਂਡ ਵਰਕ ਦਾ ਕੰਮ, ਇਹ ਨਵਾਂ ਕੱਪੜਾ ਚੱਲ ਰਿਹਾ ਜੀ ਅੱਜ ਕੱਲ੍ਹ, ਸ਼ਿਮਰ।
ਹੂੰ
ਇਹ ਲਓ ਜੀ, ਔਰ ਕੰਮ ਦੇਖੋ ਜੀ,
ਬਿਲਕੁਲ।
ਆਹ ਲਓ ਦੁਪੱਟਾ ਦੇਖੋ ਜੀ, ਇਹ ਆਪ ਤਿਆਰ ਕੀਤੇ ਹੋਏ ਜੀ ਕੰਮ।
ਇਹ ਸਾਰਾ ਤਿਆਰ ਆਪ ਕੀਤਾ ਹੋਇਆ ਤੁਸੀਂ?
ਕੰਮ ਦੇਖੋ ਸੂਟ ਦਾ ਜੀ, ਲੇਟੈਸਟ ਵਰਕ ਆਏਗਾ ਜੀ, ਪੱਲੇ ਦਾ ਕੰਮ।
ਹਾਂ,
ਆਹ ਮਾਰਿਓ ਮਾੜੀ ਜੀ, ਇੱਥੇ ਕੈਮਰਾ ਮਾਰੋ ਜੀ, ਪਤਾ ਲੱਗੇ ਜੀ ਸੂਟ ਦਾ।
ਚਲੋ ਤਾਂ ਦਿਖਾ ਦਿਓ, ਆਹ ਡਿਜ਼ਾਈਨ ਦਿਖਾ ਦਿਓ। ਆਹ ਤੁਸੀਂ ਦੇਖੋ ਡਿਜ਼ਾਈਨ ਦੇਖੋ ਕਿੰਨਾ ਵਧੀਆ ਡਿਜ਼ਾਈਨ ਹੈ ਸੂਟ ਦਾ।
ਇਹ ਟੋਟਲੀ ਹੈਂਡ ਵਰਕ ਦਾ ਕੰਮ,
ਇਹ ਮੇਰੇ ਖਿਆਲ ਕਿਸੇ ਹੋਰ ਦੁਕਾਨਦਾਰ ਕੋਲ ਇਸ ਤਰੀਕੇ ਦੀ ਜਿਹੜੀ ਵੈਰਾਈਟੀ ਨਹੀਂ ਹੋਏਗੀ, ਕਿਉਂਕਿ ਇਹਨਾਂ ਵੱਲ ਦੱਸਿਆ ਕਿ ਆਪ ਤਿਆਰ ਕੀਤੀਆਂ ਹੋਈਆਂ ਨੇ ਸਿੱਧਾ, ਜਿਸ ਤਰੀਕੇ ਇਹਨਾਂ ਕੋਲ ਆਪਣੇ ਕਾਰੀਗਰ ਨੇ, ਫੈਕਟਰੀ ਤੋਂ ਸਿੱਧਾ ਮਾਲ ਇਹਨਾਂ ਕੋਲ ਪਹੁੰਚਿਆ ਹੋਇਆ।
ਔਰ ਇਹਦੇ 'ਚ ਇੱਕ ਬਲੂ ਵਾਲਾ
ਸਿੱਧਾ ਆਓ, ਸਿੱਧਾ ਖਰੀਦੋ ਤੇ ਵਧੀਆ ਵੈਰਾਈਟੀ ਹੈ।
ਇੱਕ ਹੈ ਲਓ, ਇਹ ਮਲਟੀ ਵਰਕ ਆਣਗੇ ਜੀ।
ਹੂੰ
ਆਹ ਲਓ ਜੀ, ਡਿਜ਼ਾਈਨਿੰਗ ਦੇਖੋ ਤੁਸੀਂ ਇਹਦੀ, ਬੇਸ ਸੇਮ ਆਏਗਾ ਜੀ, ਇਹ ਮਲਟੀ ਵਰਕ ਆ ਗਿਆ ਜੀ ਕੰਟਰਾਸਟ ਦੇ ਵਿੱਚ।
ਹੂੰ ਹੂੰ
ਆਹ ਲਓ ਜੀ, ਇਹ ਦੁਪੱਟਾ ਆਏਗਾ ਰਾਇਲ ਬਲੂ ਕਲਰ 'ਚ। ਬਾਕੀ ਕਲਰ ਡਿਜ਼ਾਈਨਿੰਗ ਜਿੰਨੀ ਤੁਸੀਂ ਕਹੋਗੇ ਉਨੀ ਮਿਲ ਜਾਏਗੀ ਸਾਡੇ ਕੋਲ, ਕੋਈ ਕਮੀ ਨਹੀਂ ਹੈ ਜੀ।
ਹੂੰ ਹੂੰ
ਘੱਟੋ ਘੱਟ ਹਜ਼ਾਰ ਪੀਸ ਤਿਆਰ ਹੋ ਕੇ ਆਏ ਜੀ, ਅਜੇ ਸ਼ੁਰੂਆਤ ਹੋਈ ਹੈ ਜੀ।
ਅੱਛਾ ਜੀ। ਹੂੰ
ਦੋ ਹਜ਼ਾਰ ਪੀਸ ਅੱਗੇ ਅੱਗੇ ਆਰਡਰ ਦਿੱਤਾ ਹੋਇਆ ਜੀ, ਉਹ ਵੀ ਆਏਗਾ ਤਿਆਰ ਹੋ ਕੇ।
ਹੂੰ
ਵੀ ਕਹਿਣ ਦਾ ਮਤਲਬ ਵੀ ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ ਸਟਾਰਟਿੰਗ ਹੈ ਜੀ ਰੇਂਜ ਸਾਡੀ ਇਹ।
ਅੱਛਾ, ਇੱਕ ਅੱਜ ਕੱਲ੍ਹ ਵਿਆਹਾਂ ਦੇ ਵਿੱਚ ਇੱਕ ਟ੍ਰੈਂਡ ਹੋਰ ਹੀ ਬਹੁਤ ਚੱਲਦਾ ਹੈ, ਜਿਵੇਂ ਨਣਦਾਂ ਭਰਜਾਈਆਂ ਇਕੱਠੇ ਹੋ ਕੇ ਸਾਰੇ ਨੇ ਇੱਕ ਡਿਜ਼ਾਈਨ ਦਾ ਸੂਟ ਪਾਉਣਾ ਹੁੰਦਾ ਹੈ।
ਹਾਂਜੀ ਹਾਂਜੀ
ਜਿਵੇਂ ਮੁੰਡੇ ਹੁੰਦੇ ਨੇ ਇੱਕ ਤਰ੍ਹਾਂ ਦੀ ਪੱਗਾਂ ਬੰਨ੍ਹਣੀਆਂ ਹੁੰਦੀਆਂ, ਉਹਨਾਂ ਵਾਸਤੇ ਤਰ੍ਹਾਂ ਹੁਣ ਮੰਨ ਲਓ ਵੀਹ ਸੂਟ ਇਕੱਠੇ ਲੈਣੇ ਹੋਣ, ਸਾਰਾ ਕੁਝ ਮਿਲ ਜਾਏਗਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਉਹ ਮਿਲ ਜਾਏਗਾ ਜੀ, ਇੱਕੇ ਕਲਰ ਦੇ ਮਿਲ ਜਾਣਗੇ ਜੀ।
ਹੂੰ
ਅਸੀਂ ਕਿਹੜੇ ਜੀ ਜਾ ਕੇ ਕਿਤੇ ਲੈ ਕੇ ਆਣੇ ਆ ਜੀ, ਸਾਡੇ ਕਾਰੀਗਰ ਹੈ, ਅਸੀਂ ਆਰਡਰ ਦੇਣਾ, ਉਹ ਤਿਆਰ ਹੋ ਜਾਣਗੇ ਸੂਟ।
ਹੂੰ ਹਾਂ ਹੂੰ ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ ਹੈ ਜੀ। ਕੋਈ ਹੈ ਜੀ, ਇਹ ਪੰਤਾਲੀ ਸੌ ਦੀ ਰੇਂਜ ਦੇ ਵਿੱਚ।
ਇਹਦਾ ਕੀ ਰੇਟ ਹੈ? ਪੰਤਾਲੀ ਸੌ ਦੇ।
ਹਾਂਜੀ।
ਜਿਹੜਾ ਮਤਲਬ ਕਿ ਦਸ ਦਸ ਹਜ਼ਾਰ ਵਾਲਾ ਸੂਟ ਹੈ, ਉਹ ਤੁਸੀਂ ਆਪਣਾ ਤਿਆਰ ਕਰਕੇ ਪੰਤਾਲੀ ਸੌ ਚ ਰਹਿ ਜਾਂਦਾ ਹੈ, ਕਿਉਂਕਿ ਅਗਰ ਕੋਈ ਬੰਦਾ ਵਿਚੋਲਾ ਪੈਂਦਾ ਵਿੱਚ, ਉਨੀ ਮਹਿੰਗਾ ਹੋ ਜਾਣਾ।
ਬਹੁਤ ਜ਼ਿਆਦਾ। ਉਹ ਉਹ ਖਤਮ ਹੋ ਜਾਂਦਾ ਜੀ।
ਹੂੰ ਹਾਂ ਬਿਲਕੁਲ।
ਉਹੀ ਫਾਇਦਾ ਅਸੀਂ ਕਸਟਮਰ ਨੂੰ ਦਿੰਦੇ ਹਾਂ ਜੀ, ਵੀ ਕਸਟਮਰ ਦਾ ਫਾਇਦਾ ਹੋਵੇ ਜੀ। ਕਸਟਮਰ ਦਾ ਫਾਇਦਾ ਹੋਏਗਾ ਤਦੇ ਉਹ ਸਾਡੇ ਕੋਲ ਆਏਗਾ ਜੀ।
ਹੂੰ
ਵੈਰਾਈਟੀ ਕਸਟਮਰ ਨੂੰ ਸਾਫ਼ ਸੁਥਰੀ ਮਿਲੇਗੀ, ਅੱਛੇ ਡਿਜ਼ਾਈਨ ਮਿਲੂਗੇ ਜੀ, ਰੇਟ ਸਹੀ ਮਿਲੂਗਾ, ਕਸਟਮਰ ਤਦੇ ਵਿਜ਼ਿਟ ਕਰਦਾ ਜੀ ਦੁਕਾਨ ਤੇ।
ਹੂੰ ਹੂੰ ਅੱਛਾ, ਜਿਹੜੇ ਵੀਡੀਓ ਕਾਫੀ ਵਾਇਰਲ ਹੁੰਦੀਆਂ ਕਿ ਸੌ ਰੁਪਏ ਦਾ ਸੂਟ ਤੋਂ ਸ਼ੁਰੂ ਹੋ ਕੇ ਜੀ ਦਸ ਹਜ਼ਾਰ ਤੱਕ ਸੂਟ ਹੈ ਜੀ, ਉਹ ਸੌ ਰੁਪਏ ਵਾਲੇ ਕਿਹੜੇ ਸੂਟ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ ਹਾਂਜੀ।
ਨਹੀਂ?
ਉਹ ਸਰ ਫਰਾਡ ਹੈ, ਕੁਛ ਨਹੀਂ ਹੈ ਜੀ।
ਹੂੰ ਹੂੰ ਹੂੰ
ਸੌ ਰੁਪਏ ਦਾ ਕਿਆ ਹੁੰਦਾ ਜੀ ਅੱਜ ਕੱਲ੍ਹ? ਜਿਹੜਾ ਅੱਛਾ ਕਸਟਮਰ ਹੈ ਉਹ ਲਾਈਕ ਹੀ ਨਹੀਂ ਕਰਦਾ ਜੀ ਇਹ ਚੀਜ਼ਾਂ, ਉਹ ਜੱਚਦਾ ਵੀ ਨਹੀਂ ਜੀ।
ਜੱਚਦਾ ਵੀ ਨਹੀਂ ਪਾਇਆ ਹੋਇਆ ਮੇਰੇ ਕੋਲ। ਹੂੰ
ਉਹ ਨਹੀਂ ਜੀ ਨਹੀਂ, ਉਹ ਤਾਂ ਜੀ ਇੱਕ ਬਸ ਵੀਡੀਓ ਦਾ ਸ਼ੋਸ਼ਾ ਬਣਾ ਦਿੰਦੇ ਜੀ, ਸੌ ਦਾ ਸੂਟ ਹੈ, ਦੋ ਸੌ ਦਾ ਸੂਟ ਹੈ, ਉਹ ਕੁਛ ਨਹੀਂ ਹੈ ਜੀ।
ਹਾਂ, ਜਦੋਂ ਬੰਦਾ ਪਹੁੰਚਦਾ ਉੱਥੇ ਕੁਝ ਹੋਰ ਮਿਲਦਾ।
ਉਹ ਹੋਰ ਹੀ ਕੁਛ ਨਿਕਲਦਾ ਜੀ, ਉਹਦਾ ਫਾਇਦਾ ਕੀ ਹੈ ਜੀ?
ਹੂੰ
ਅ, ਬੰਦਾ ਨਾ ਰੌਲਾ ਪਾ ਕੇ ਪੈਂਟ ਕਮੀਜ਼ ਵੇਚੇ, ਦਾਦਾ ਪਾਏ ਪੋਤਾ ਹੰਡਾਏ, ਕਿੰਨੇ ਦਾ ਜੋੜਾ?
ਹੂੰ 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 ਹੂੰ
ਸੌ ਰੁਪਏ ਦਾ ਜੋੜਾ। ਉਹ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਦਾਦਾ ਪਾਏ ਪੋਤਾ ਹੰਡਾਏ, ਆਹ ਜਿਹੜਾ ਨਾਲ ਡਾਇਲੋਗ ਮਾਰਿਆ ਇਹਦਾ ਮਤਲਬ ਦੱਸ।
ਹਾਂ
ਉਹ ਕਹਿੰਦਾ ਵੀ ਭਾਜੀ ਛੱਡੋ, ਸਾਨੂੰ ਤਾਂ ਵੇਚ ਲੈਣ, ਵੇਚਣ ਦਾ ਕੰਮ। ਮੈਂ ਕਿਹਾ ਮੇਰਾ ਕੱਪੜੇ ਦਾ ਕੰਮ ਹੈ ਵੀ, ਪਰ ਤੇਰਾ ਡਾਇਲੋਗ ਮੈਂ ਸਮਝਣਾ।
ਹੂੰ
ਉਹਦਾ ਕਹਿਣਾ ਮਤਲਬ ਇਹ ਤਾਂ ਵੀ ਦਾਦਾ ਸਵਾਉਂਦਾ ਤਾ, ਉਹ ਸ਼ਰਿੰਕ ਕਰਕੇ ਪੋਤੇ ਜੋਗਾ ਰਹਿ ਜਾਂਦਾ ਤਾ।
ਹੂੰ ਹਾਂ
ਜਿਹੜੇ ਸੌ ਰੁਪਏ ਵਾਲੀ ਚੀਜ਼ ਹੈ ਜੀ, ਸਟੈਂਡਰਡ ਨਹੀਂ ਮੈਚ ਕਰਦੇ।
ਹਾਂ ਹਾਂ
ਅੱਜ ਕੱਲ੍ਹ ਲੋਕਾਂ ਨੂੰ ਵੈਰਾਈਟੀ ਚਾਹੀਦੀ ਹੈ, ਲੇਟੈਸਟ ਚਾਹੀਦੀ ਹੈ, ਹਰ ਇੱਕ ਦਾ ਆਪਣਾ ਇੱਕ ਸਟੈਂਡਰਡ ਹੈ।
ਹੂੰ ਹੂੰ
ਸੌ, ਦੋ ਸੌ, ਪੰਜ ਸੌ ਸਿੰਥੈਟਿਕ ਟੱਚ ਹੈ, ਆਪਣੇ ਲੋਕ ਨਹੀਂ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ।
ਹੂੰ ਹੂੰ
ਬਾਕੀ ਇਹ ਕਿ ਤੁਸੀਂ ਵੈਰਾਈਟੀ ਜਿੰਨੀ ਮਰਜ਼ੀ, ਕੋਈ ਵੀ ਲੇਟੈਸਟ ਡਿਜ਼ਾਈਨ ਹੈ, ਜਿੰਨਾ ਮਰਜ਼ੀ ਤਿਆਰ ਕਰੋ, ਸਾਨੂੰ ਹਰ ਤਰ੍ਹਾਂ ਦੇ ਫੋਟੋਆਂ ਵਾਲੇ, ਪਿੱਕ ਵਾਲੇ ਪੀਸ ਹੈ, ਨਵੀਂ ਤੋਂ ਨਵੀਂ ਚੀਜ਼ ਹੈ।
ਹੂੰ ਹੂੰ
ਵੈਰਾਈਟੀ ਦਾ ਮੁੱਲ ਹੈ, ਵੈਰਾਈਟੀ ਦਾ ਇੱਕ ਆਪਣਾ ਹੀ ਸਟੈਂਡਰਡ ਹੁੰਦਾ।
ਹੂੰ
ਨੈਚੁਰਲ ਕਰੇਬ ਹੈ ਜੀ, ਦੋ ਸੌ ਤਿੰਨ ਸੌ ਰੁਪਏ ਤਾਂ ਮੀਟਰ ਆਉਂਦੀ ਹੈ ਉਹ।
ਹੂੰ
ਤੁਸੀਂ ਮੈਨੂੰ ਦੱਸੋ ਵੀ ਨੈਚੁਰਲ ਕਰੇਬ ਵਾਲਾ ਅਗਲਾ ਹਜ਼ਾਰ ਦੇ ਦੋ ਕਿੱਥੋਂ ਦੇ ਦੂ, ਜਿਹੜਾ ਕੱਪੜਾ ਕੱਪੜਾ ਹੀ ਦੋ ਹਜ਼ਾਰ ਦਾ।
ਬਿਲਕੁਲ। ਇਹ ਤਾਂ ਫਿਰ ਉਹ ਇਹ ਇਹ ਫਿਰ ਤਾਂ ਇਹ ਗੱਲ ਹੋ ਗਈ ਕਿ ਸਸਤਾ ਬਾਰ-ਬਾਰ ਤੇ ਮਹਿੰਗਾ ਇੱਕ ਵਾਰ, ਵਧੀਆ ਪਾਇਆ ਹੋਇਆ ਪਤਾ ਲੱਗਦਾ।
ਹੋਰ ਵੀ ਬਾਤ ਹੈ ਨਾ ਜੀ, ਤੁਸੀਂ ਸਸਤਾ ਲੈ ਲਿਆ, ਪਾਇਆ ਹੀ ਸੋਹਣਾ ਨਾ ਲੱਗਿਆ।
ਹੂੰ ਹੂੰ ਹਾਂ
ਅੱਛਾ ਦੂਜੀ ਇੱਕ ਹੋਰ ਬਾਤ ਹੈ ਜੀ, ਮੰਨ ਲਓ ਹਜ਼ਾਰ ਰੁਪਏ ਵਾਲਾ ਆਪਾਂ ਨੇ ਸੂਟ ਲੈ ਲਿਆ, ਖਰਾਬ ਹੋ ਗਿਆ, ਕੱਲ੍ਹ ਨੂੰ ਡਿਸਕਲਰ ਹੋ ਗਿਆ, ਵੈਰਾਈਟੀ ਚੰਗੀ ਨਹੀਂ ਲੱਗੀ, ਉਹਦਾ ਵੀ ਕੀ ਫਾਇਦਾ ਪਾਏ ਹੋਏ ਦਾ?
ਹੂੰ
ਪਾਏ ਤਾਂ ਉਹ ਵੈਰਾਈਟੀ ਹੈ ਜਿਹਨੂੰ ਪਾ ਕੇ ਦੂਜਾ ਵੀ ਕਹੇ ਵੀ ਹਾਂ ਯਾਰ ਮੈਂ ਕਿੱਥੋਂ ਲੈ ਕੇ ਆਇਆ।
ਹੂੰ
ਅਸੀਂ ਸਾਡਾ ਜ਼ੋਰ ਇਹੀ ਹੈ ਕਿ ਕਸਟਮਰ ਦੂਜੇ ਨੂੰ ਪੁੱਛੇ ਵੀ ਕਿੱਥੋਂ ਲੈ ਕੇ ਆਏ, ਤਾਂ ਕਿ ਸਾਡੇ ਕੋਲ ਫੇਰ ਆਵੇ।
ਹਾਂ, ਫੇਰ ਆਵੇ।
ਤੁਸੀਂ ਅੱਗੇ ਚਾਰ ਨੂੰ ਭੇਜੋ, ਇਹ ਨਹੀਂ ਕਿ ਤੁਸੀਂ ਉਹ ਨਾ ਆਓ।
ਬਿਲਕੁਲ। ਹਾਂ, ਆਪਣੇ ਕਸਟਮਰ ਬਣਾਉਣਾ ਆਪਾਂ, ਬਿਲਕੁਲ।
ਔਰ ਸਰ ਅੱਜ ਕੱਲ੍ਹ ਕਸਟਮਰ ਵੈਰਾਈਟੀ ਭਾਲਦਾ, ਕਸਟਮਰ ਨੂੰ ਵੈਰਾਈਟੀ ਚਾਹੀਦੀ ਹੈ ਜੀ, ਉਹਨੂੰ ਕੋਈ ਉਹ ਨਹੀਂ ਹੈ ਜੀ।
ਹਾਂ ਹੂੰ
ਵੈਰਾਈਟੀ ਜਿੱਥੇ ਅੱਛੀ ਮਿਲੇਗੀ, ਕੁਆਲਿਟੀ ਅੱਛੀ ਮਿਲੇਗੀ, ਕਸਟਮਰ ਉੱਥੇ ਹੀ ਆਉਂਦਾ ਜੀ।
ਹੂੰ
ਸਾਡਾ ਜ਼ੋਰ ਆਹੀ ਇਸੀ ਕਰਕੇ ਇਹੀ ਹੈ ਜੀ ਵੀ ਕਸਟਮਰ ਨੂੰ ਅੱਛਾ ਕੱਪੜਾ ਦਈਏ, ਡਿਜ਼ਾਈਨਿੰਗ ਨਵੀਂ ਦਈਏ, ਪਰਫੈਕਟਲੀ ਜੋ ਕਸਟਮਰ ਦੀ ਡਿਮਾਂਡ ਹੈ ਉਹ ਪੂਰੀ ਕਰੀ ਜਾਵੇ।
ਹੂੰ ਹੂੰ ਅ, ਤੁਹਾਡੇ ਕੋਲ ਜਿਵੇਂ ਸੂਟ ਨੇ, ਲੇਡੀ ਸੂਟ ਨੇ, ਤਾਂ ਬੰਦਿਆਂ ਵਾਸਤੇ ਪੈਂਟ ਕੋਟ ਦਾ, ਪੈਂਟ ਟੀ-ਸ਼ਰਟ ਦਾ ਕੱਪੜਾ, ਇਸ ਤਰੀਕੇ ਦਾ ਕੋਈ ਸਾਰਾ ਕੁਝ, ਪੱਗਾਂ,
ਹਾਂਜੀ, ਉਹ ਵੀ ਸਰ ਬਹੁਤ ਸਭ ਕੁਝ ਮਿਲੇ।
ਕੈਮੀਕਲ ਕੈਮੀਕਲ ਪੱਕੇ ਰੰਗ, ਗਰੰਟਡ।
ਕਲਰਫੁੱਲ ਵਧੀਆ, ਬਿਨਾਂ ਕਲਰ ਤੋਂ ਖਤਮ।
ਹਾਂਜੀ ਹਾਂ, ਗਰੰਟਡ ਗਰੰਟਡ। ਬਾਕੀ
ਸੂਟ ਜੇ ਕੋਈ ਹੋਰ ਵੈਰਾਈਟੀ ਦਿਖਾਣੀ ਤੁਸੀਂ ਉਹ ਵੀ ਦਿਖਾ ਦਿਓ। ਹਾਂ ਬਿਲਕੁਲ, ਤੁਸੀਂ ਦੇਖੋ।
ਹਾਂ, ਰਿੰਪੀ ਦਿਖਾ ਇੱਕ ਮਿੰਟ, ਮੈਂ ਇੱਧਰ ਗੁੜੀਆ ਬੈਠੀ ਹੈ ਜੀ।
ਹਾਂ ਬਿਲਕੁਲ, ਤੁਸੀਂ ਦੇਖੋ ਕਿ ਆਹ ਸੂਟ ਵੀ ਦਿਖਾ ਦਿਓ ਸੁਮਿਤ ਇੱਕ ਵਾਰ। ਤੁਸੀਂ ਦੇਖੋ ਕਿੰਨਾ ਵਧੀਆ ਕਲਰ ਹੈ ਜਦੋਂ ਪਾਇਆ ਹੁੰਦਾ ਤਾਂ ਉਸ ਤੋਂ ਬਾਅਦ ਆਹ ਤੁਸੀਂ ਦੇਖੋ ਵੈਰਾਈਟੀ।
ਆਬੂ ਆ ਜਾ ਇੱਧਰ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਇੱਕ ਆਹ ਸੂਟ ਹੈ ਜੀ, ਦੇਖੋ ਗਲਾਸ ਤੇ ਹੈ, ਹੈਂਡ ਵਰਕ ਕਰਵਾਇਆ ਹੋਇਆ ਸਾਰਾ ਅਸੀਂ ਇਹਦੇ ਉੱਤੇ।
ਹੂੰ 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 ਹੂੰ
ਆਹ ਦੁਪੱਟਾ ਹੈ ਜੀ ਨਾਲ।
ਹੂੰ ਹੂੰ
ਚੀਜ਼ ਬਹੁਤ ਪਿਆਰੀ ਹੈ ਜੀ, ਪੂਰੀ ਮਾਰਕੀਟ 'ਚ ਚੀਜ਼ ਨਹੀਂ ਮਿਲੂਗੀ ਕਿਉਂਕਿ ਅਸੀਂ ਆਪ ਤਿਆਰ ਕਰਵਾਉਂਦੇ ਹਾਂ ਜੀ ਹੈਂਡ ਵਰਕ ਦਾ ਕੰਮ।
ਹੂੰ ਇਹ ਤਾਂ ਮੇਰੇ ਕੋਲ ਅਲੱਗ ਜੀ ਪਾਇਆ ਹੋਇਆ ਲੱਗੇਗਾ, ਪਤਾ ਲੱਗਦਾ ਕਿ
ਹਾਂਜੀ, ਅਲੱਗ ਹਟ ਕੇ ਬ੍ਰਾਈਡਲ ਸੂਟ ਹੈ ਜੀ ਇਹ, ਜਿੱਦਾਂ ਕੁੜੀਆਂ ਵਿਆਹਾਂ 'ਚ ਪਾਉਂਦੀਆਂ, ਅਲੱਗ ਚੀਜ਼ ਮੰਗਦੀਆਂ, ਅਲੱਗ ਚੀਜ਼ ਹੈ ਜੀ।
ਹੂੰ ਹੂੰ
ਇੱਕ ਆਹ ਹੈ ਜੀ ਬ੍ਰਾਈਡਲ ਸੂਟ, ਆਹ ਦੇਖੋ ਅਸੀਂ ਆਪਣਾ ਤਿਆਰ ਕਰਵਾਉਂਦੇ ਹਾਂ ਜੀ, ਟੋਟਲੀ ਕੰਮ ਸਾਡਾ ਆਪਣਾ ਤਿਆਰ ਹੁੰਦਾ ਹੈ ਜੀ ਇਹ।
ਹੂੰ
ਪੂਰੀ ਮਾਰਕੀਟ 'ਚ ਆਹ ਕੰਮ ਕਿਤੇ ਨਹੀਂ ਮਿਲੂਗਾ ਜੀ ਤੁਹਾਨੂੰ। ਆਹ ਦੇਖੋ।
ਮੇਰੇ ਖਿਆਲ ਜਿਹਨੇ ਪਾ ਲਿਆ ਕੁੜੀ ਨੇ, ਉਹ ਤਾਂ ਫਿਰ ਪੂਰੇ ਵਿਆਹ 'ਚ ਪੁੱਛਦੇ ਫਿਰਨਗੇ ਬਾਕੀ ਵਿਆਹ ਵਾਲੇ ਕਿ ਹਾਂ ਭਾਈ ਇਹ ਲਿਆਏ ਕਿੱਥੋਂ ਹੈ।
ਹਾਂਜੀ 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 ਹਾਂਜੀ, ਵੀ ਸੂਟ ਕਿੱਥੋਂ ਲਿਆ ਜੀ।
ਹਾਂ
ਆਹ ਦੇਖੋ ਜੀ, ਆਹ ਆ ਦੇਖੋ ਹੁਣ ਕੰਮ ਪੂਰਾ ਪੂਰਾ ਹੈਂਡ ਵਰਕ ਹੈ ਜੀ, ਪੂਰਾ ਫਰੰਟ ਭਰਿਆ ਹੋਇਆ, ਕਿਤੇ ਵੀ ਨਹੀਂ ਮਿਲੂਗਾ ਆਹ ਵਰਕ ਤੁਹਾਨੂੰ, ਕਿਉਂਕਿ ਟੋਟਲੀ ਅਸੀਂ ਆਪਣਾ ਤਿਆਰ ਕਰਵਾਉਂਦੇ ਹਾਂ ਜੀ।
ਹੂੰ ਹੂੰ
ਚਾਹੇ ਅੱਜ ਕੱਲ੍ਹ ਰਿਵਾਜ ਹੈ ਕਿ ਮਾਂ ਨੇ ਧੀ ਨੇ ਇੱਕੋ ਜਿਹਾ ਪਾਉਣਾ, ਤਾਂ ਇੱਕੋ ਜਿਹੇ ਵੀ ਤਿਆਰ ਹੁੰਦੇ ਆ ਜੀ ਆਹ ਸੂਟ ਸਾਡੇ।
ਹਾਂ, ਇਹ ਸਾਰੇ ਇਹ ਆਰਡਰ ਤੇ ਵੀ ਹੋ ਜਾਂਦੇ।
ਹਾਂਜੀ ਹਾਂਜੀ, ਆਪਣੇ ਆਪ ਤਿਆਰ ਕਰਵਾਉਂਦੇ, ਜਿੰਨੇ ਤੁਸੀਂ ਬੋਲੋਗੇ ਤਿੰਨ ਚਾਰ ਅਸੀਂ ਆਪਣੇ ਤਿਆਰ ਕਰਵਾਉਂਦੇ ਹਾਂ ਜੀ। ਆਹ ਸੂਟ ਬਹੁਤ ਸੋਹਣਾ ਸੂਟ ਹੈ ਜੀ।
ਹੂੰ ਸੂਟ ਦੇ ਨਾਲ ਪੱਗ ਦੀ ਮੈਚਿੰਗ ਕਰਨੀ ਹੈ, ਉਹ ਵੀ ਇਹਨਾਂ ਕੋਲ ਪੱਕੇ ਰੰਗਾਂ ਦੀ ਪੱਗਾਂ ਨੇ। ਤੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਇੱਕ ਤੋਂ ਇੱਕ ਵੈਰਾਈਟੀ ਹੈ। ਪੈਂਟ ਸ਼ਰਟ ਅੱਜ ਕੱਲ੍ਹ ਬਹੁਤ ਸ਼ੌਂਕ ਹੁੰਦਾ ਕਿ ਲੋਕ ਮੁੱਲ ਦੇ ਕੱਪੜਿਆਂ ਨਾਲੋਂ ਪੈਂਟ ਸ਼ਰਟ ਸਵਾ ਰਹੇ ਨੇ, ਤਾਂ ਉਸ ਵਾਸਤੇ ਤੁਸੀਂ ਦੇਖੋ ਕਿ ਵਧੀਆ ਕੱਪੜਾ ਜਿਹੜਾ ਗਵਾਲੀਅਰ ਦਾ ਤੇ ਹੋਰ ਵੀ ਕੰਪਨੀਆਂ ਜਿਹੜਾ ਕੱਪੜਾ ਇਹਨਾਂ ਕੋਲ ਪਹੁੰਚਿਆ।
ਡੋਨੀਅਰ, ਸੀਆਰਾਮ, ਰੇਮੰਡ ਆ ਅਭੀ ਆ ਇੱਧਰ
ਸੀਆਰਾਮ, ਹਾਂ ਦਿਖਾ ਦਿਓ ਭਾਜੀ, ਇੱਕ ਵਾਰੀ ਕੱਢ ਕੇ ਦਿਖਾ ਦਿਓ ਇੱਧਰ, ਸਾਡੇ ਦਰਸ਼ਕਾਂ ਨੂੰ ਪਤਾ ਲੱਗ ਜਾਏ। ਤੁਸੀਂ ਦੇਖੋ ਕਿ ਕਿੰਨੇ ਵੱਡੇ ਵੱਡੇ ਥਾਨ ਲੱਗੇ ਹੋਏ ਨੇ।
ਬੋਲੀ ਕਰ।
ਤਾਂ ਇਹ ਬਹੁਤ ਹੀ ਵਧੀਆ ਚੀਜ਼ ਹੈ ਕਿ ਜਿਹੜਾ ਇਹਨਾਂ ਕੋਲ ਅਲੱਗ-ਅਲੱਗ ਤਰ੍ਹਾਂ ਦਾ ਜਿਹੜਾ ਵਧੀਆ ਕੰਪਨੀ ਦਾ।
ਇਹ ਸੀਆਰਾਮ ਦੀ ਕੁਆਲਿਟੀ ਹੈ ਜੀ, ਸੀਆਰਾਮ ਦੀ ਕੁਆਲਿਟੀ।
ਸੀਆਰਾਮ ਦੀ ਹੂੰ
ਅੱਛਾ ਜੀ, ਇਹਦੇ ਚ ਰੇਮੰਡ ਦਿਖਾ ਬੱਚੋ।
ਨੇੜੇ ਆ ਕੇ, ਮੈਂ ਕਿਹਾ ਨੇੜੇ ਆ ਜਾਏਗਾ। ਹੂੰ ਹੂੰ
ਹਾਂਜੀ, ਇਹ ਰੇਮੰਡ ਰੇਮੰਡ ਆ ਗਈ ਹੈ ਜੀ। ਇਹ ਇਹ ਰੇਮੰਡ ਦੀ ਕੁਆਲਿਟੀ ਆਏਗੀ ਜੀ।
ਹੂੰ ਹੂੰ
ਵੀ ਯਾਨੀ ਕਿ ਪੈਂਟ ਕੋਟ ਜਿੱਦਾਂ ਮਰਜ਼ੀ ਦੀ ਵੈਰਾਈਟੀ ਹੋਵੇ ਜੀ, ਸੀਆਰਾਮ, ਡੋਨੀਅਰ, ਗ੍ਰੈਵਰਾ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਮਿਲੇਗੀ ਤੁਹਾਨੂੰ ਜੀ।
ਹੂੰ ਹੂੰ ਠੀਕ ਹੈ।
ਰੇਮੰਡ ਦੀ ਮਿਲ ਮਿਲੇਗੀ ਜੀ।
ਹੂੰ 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 ਹੂੰ
ਇੰਪੋਰਟਡ, ਜਿੱਦਾਂ ਅੱਜ ਕੱਲ੍ਹ ਇੰਪੋਰਟਡ ਆ ਰਹੇ ਜੀ, D and J, Reid and Taylor, ਇਹ ਵੀ ਚੀਜ਼ਾਂ ਤੁਹਾਨੂੰ ਮਿਲੂਗੀਆਂ। ਅਬੂ ਦਿਖਾ ਪੁੱਤ।
ਹੂੰ ਆ ਸ਼ਰਟਾਂ ਇਹਨਾਂ ਨਾਲ ਮੈਚਿੰਗ ਪੂਰੀਆਂ।
ਹਾਂ, ਬਹੁਤ ਜੀ ਬਹੁਤ। ਇੱਕ ਹੈ ਕਾਟਨ ਦੀ ਕੁਆਲਿਟੀ ਦਿਖਾ।
ਹੂੰ ਹੂੰ
ਇੱਕ ਹੈ ਕਾਟਨ 'ਚ ਜੀ, ਅੱਜ ਕੱਲ੍ਹ ਜਿਸ ਤਰ੍ਹਾਂ ਰੈਡੀਮੇਡ ਚੱਲ ਚੱਲਦੀਆਂ ਨੇ ਜੀ ਕੱਪੜਾ, ਇਹ ਇਹ ਕਾਟਨ ਹੈ ਜੀ, ਬਿਰਲਾ ਸੈਂਚਰੀ ਦੀ ਕਾਟਨ ਆਏਗੀ ਜੀ, ਟੌਪ ਦੀ ਕੁਆਲਿਟੀ ਆਏਗੀ ਜੀ, ਬੰਬੇ ਮਿਲ,
ਹਾਂਜੀ ਹਾਂਜੀ, ਠੀਕ ਹੈ। ਇੱਕ ਦੇਸੀ ਭਾਸ਼ਾ ਹੁੰਦਾ ਕਿ ਲੂੰ ਜੇ ਖੜੇ ਹੋ ਜਾਂਦੇ ਆ ਕਈ ਵਾਰ ਇੱਕ ਕੱਪੜੇ ਦੇ ਉੱਤੇ।
Full guarantee.
Full guarantee ਹੈ।
ਹਾਂਜੀ, ਕੋਈ ਇਸ ਤਰ੍ਹਾਂ ਦੀ ਦਿੱਕਤ ਆਏਗੀ ਨਹੀਂ ਕੱਪੜੇ 'ਚ।
ਕੱਪੜਾ ਵਾਪਸ ਹੋਏਗਾ ਫਿਰ?
ਹਾਂਜੀ, ਇਹ ਸਰ ਗਰੰਟੀ ਆਂਦੀ ਹੈ ਇਹਦੀ।
ਕੱਪੜਾ ਵਾਪਸ ਹੋਏਗਾ ਚੀਜ਼ ਦਾ? ਅੱਛਾ, ਗਰੰਟੀ ਹੈ।
ਗਰੰਟੀ ਦਾ ਮਤਲਬ ਆਹੀ ਹੁੰਦਾ ਜੀ, ਪੈਂਟ ਖਰਾਬ ਹੋ ਗਈ ਵਾਪਸ।
ਹਾਂ, ਵਾਪਸ ਹੋ ਜਾਏਗੀ।
ਹਾਂਜੀ ਸਰ।
ਬਿਲਕੁਲ, ਇਸ ਦੇਖੋ ਸਾਰੀ ਕੱਪੜੇ ਇਹਨਾਂ ਕੋਲ ਨੇ, ਤਾਂ ਇਹ ਬਹੁਤ ਵਧੀਆ ਗੱਲ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਪੂਰੇ ਇੱਕ ਸ਼ੋਰੂਮ, ਇੱਕ ਨਹੀਂ ਦੋ ਸ਼ੋਰੂਮ ਨੇ ਇਹਨਾਂ ਦੇ ਪੱਕੇ, ਜਿਹੜੀਆਂ ਕਲਰ ਦੀਆਂ ਤੁਸੀਂ ਦੇਖੋ ਕਿ ਨਾਲ ਸ਼ਰਟਾਂ ਵੀ ਆਹ ਦੇਖੋ ਕਿੰਨਾ ਵਧੀਆ ਬ੍ਰਾਂਡਡ ਕੱਪੜਾ ਹੈ। ਤਾਂ ਮੁੱਲ ਦੇ ਵੀ ਕੱਪੜੇ ਇਸ ਤਰੀਕੇ ਦੇ ਨਹੀਂ ਹੋਣਗੇ ਜਿਸ ਤਰੀਕੇ ਨਾਲ ਹੈ।
ਆ ਸਾਰੇ ਸੀਮਾ ਕਲਰ ਨੇ, ਆ ਇਸੀ ਮਾ ਸਾਰੇ ਕਲਰ ਨੇ।
ਸਾਰੇ ਕਲਰ ਨੇ।
ਹਾਂਜੀ।
ਇਹ ਸਾਰੇ ਮੈਚਿੰਗ ਹੋਣੇ ਵਾਲੇ ਪੈਂਟ ਨਾਲ।
ਹਾਂਜੀ ਹਾਂਜੀ।
ਹੂੰ ਇਹ ਪੱਕੇ ਕਲਰ ਸਾਰੇ?
ਪੱਕੇ ਜੀ ਪੱਕੇ, ਬ੍ਰਾਂਡਡ ਹੈ ਜੀ ਆ ਕੱਪੜੇ।
ਸਾਰੇ।
ਹਾਂਜੀ।
ਇਹ ਮਤਲਬ ਕਿ ਸ- ਬੰਦਾ ਸਲਾ ਕੇ ਮਤਲਬ ਕਿ ਭੁੱਲ ਜੇ ਕਿ ਦੋ ਤਿੰਨ ਸਾਲ ਤਾਂ ਇਹ ਖਰਾਬ ਹੋਣੇ ਹੀ।
ਹਾਂਜੀ ਹਾਂਜੀ, ਵਹੀ ਗੱਲ ਹੈ।
ਮਤਲਬ ਕਿ ਪਾਇਆ ਜੱਚਦਾ ਵੀ ਹੈ।
ਬਿਲਕੁਲ ਜੀ ਬਿਲਕੁਲ, ਮੈਚਿੰਗ।
ਪੱਗਾਂ ਦਿਖਾ ਦਿਓ, ਪੱਗਾਂ ਵੀ ਪੱਕੇ ਰੰਗਾਂ ਵਾਲੀ ਦਿਖਾਇਓ। ਦੇਖੋ ਅ, ਸਾਡੇ ਦਰਸ਼ਕ ਭਰੋਸਾ ਬਹੁਤ ਕਰਦੇ ਨੇ, ਕਿਤੇ ਇਹ ਨਾ ਹੋਏ ਕੋਈ ਨਾਰਾਜ਼ ਨਾ ਹੋਏ ਇੱਥੇ ਆਣ ਕੇ।
ਨੀਲਾ ਘੋੜਾ ਜੀ।
ਇਹ ਨੀਲਾ ਘੋੜਾ।
ਇਸਕੀ ਕਲਰ ਦੀ ਗਾਰੰਟੀ ਹੈ ਜੀ।
ਹਾਂ।
ਕਲਰ ਨਹੀਂ ਖਰਾਬ ਹੋਣਾ, ਫੁੱਲ ਬੈਲ।
ਫੁੱਲ ਵੈਲ ਦੀ।
ਹਾਂਜੀ ਹਾਂਜੀ।
ਇੱਕ ਰੂਬੀਆ ਹੁੰਦਾ ਹੈ।
ਹਾਂ, ਕੈਮੀਕਲ ਰੂਬੀਆ ਉਹ ਵੀ ਮਿਲ ਜੂਗੀ ਸਾਡੇ ਹਾਂਜੀ, ਪੰਜਾਬੀ
ਕਲਰ ਦੋ ਤਿੰਨ ਸਾਨੂੰ ਕਲਰ ਦਿਖਾ ਦਿਓ ਵਧੀਆ ਵਧੀਆ ਜਿਹੜੇ ਸੂਟਾਂ ਦੇ ਨਾਲ। ਤੁਸੀਂ ਦੇਖੋ ਕਿ ਆ ਦਿਖਾ ਰਿਹਾ ਹੈ, ਤਾਂ ਦੁਕਾਨ ਦੇ ਓਨਰ ਦੇ ਬੇਟਾ ਹੈ ਕਿ ਉਹਨਾਂ ਵੱਲੋਂ ਦਿਖਾ ਰਹੇ ਨੇ ਸੂਟ। ਦੇਖੋ ਕਿ ਅਲੱਗ-ਅਲੱਗ ਕਲਰ ਨੇ, ਤਾਂ ਤੁਸੀਂ ਦੇਖੋ ਲਾਸਟ ਸਾਰੇ ਕਲਰ।
ਕਲਰ ਲੱਗੇ ਨੇ ਜੀ।
ਤੁਸੀਂ ਦੇਖੋ ਕਿ ਜਿਹੜਾ ਮਰਜ਼ੀ ਸੂਟ ਨਾਲ ਤੁਸੀਂ ਮੈਚਿੰਗ ਕਰਾ ਲਓ, ਇੱਕ ਪਰਸੈਂਟ ਵੀ ਜਿਹੜਾ ਫਰਕ ਨਹੀਂ ਪਏਗਾ। ਮੇਰੇ ਖਿਆਲ ਇੱਕ ਪਰਸੈਂਟ ਦਾ ਹੀ ਭਾਜੀ ਫਰਕ ਨਹੀਂ ਪਏਗਾ ਪੱਗ 'ਚ, ਪੂਰੀ ਮੈਚਿੰਗ ਹੋਏਗੀ।
Full guarantee.
ਇਹ ਇਹਦਾ ਮਤਲਬ ਕਿ ਪੂਰੀ ਅ, ਜਿਹੜੀ ਕੱਟ ਕੇ ਦੋਗੇ ਤੁਸੀਂ ਸਾਢੇ ਪੰਜ ਮੀਟਰ ਕੇ ਛੇ ਲੈਣੀ ਕਿ ਸੱਤ ਲੈਣੀ, ਸਾਰਾ ਕੁਝ ਹੋਏਗਾ।
ਹਾਂਜੀ ਹਾਂਜੀ, ਜਿੰਨੇ ਮਰਜ਼ੀ ਮੀਟਰ ਚਾਹੀਏ ਤੁਸੀਂ ਨੂੰ। ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹਨਾਂ ਕੋਲ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਹੈ। ਜੀ ਇੱਕ ਨਾ ਅ, ਸਾਡੇ ਜਿਹੜੇ ਨੌਜਵਾਨ ਨੇ ਅੱਜ ਕੱਲ, ਹਾਂ, ਕੁੜਤੇ ਪਜਾਮਿਆਂ ਦਾ ਬਹੁਤ ਰਿਵਾਜ ਹੈ, ਕਿਉਂਕਿ ਕੁੜਤੇ ਪਜਾਮਾ ਪਾਇਆ ਹੋਇਆ ਬੰਦਾ ਲੀਡਰ ਦੱਸਣਾ ਚਾਹੀਦਾ ਹੈ।
ਸਾਡੇ ਕੋਲ ਕੁੜਤੇ ਪਜਾਮੇ ਦੀ ਵੈਰਾਈਟੀ ਹਰ ਤਰ੍ਹਾਂ ਦੀ ਮਿਲੇਗੀ ਤੁਹਾਨੂੰ। ਡਾਊਨੀਅਰ, ਰੇਮੰਡ, ਇੱਕ ਸੀਆਰਾਮ ਦੀ ਕੁਆਲਿਟੀ ਆਏਗੀ ਜੀ, ਦਿਖਾ ਜਰਾ।
ਹਾਂ ਬਿਲਕੁਲ।
ਅੱਛਾ ਜੀ, ਕਾਟਨ ਤੋਂ ਲੈ ਕੇ ਲਿਲਨ ਤੱਕ ਹਰ ਤਰ੍ਹਾਂ ਦੀ ਚੀਜ਼ ਮਿਲੇਗੀ ਤੁਹਾਨੂੰ।
ਹੂੰ ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਆਹ ਦੇਖੋ।
ਇਹ ਹੈਗੀ ਜੀ ਸੀਆਰਾਮ ਦੀ ਕਾਟਨ।
ਸੀਆਰਾਮ ਦੀ ਆਹ ਸੀਆਰਾਮ ਦੀ ਕੋਟਨ ਹੈ।
ਜੀ ਸਰ।
ਤੁਸੀਂ ਦੇਖੋ ਕਿ ਸੂਟ ਦਾ ਆਹ ਕੱਪੜੇ 'ਚ ਨਾ ਤਾਂ ਪੈਣਾ ਬਾਲ, ਇਹ ਬਾਲ ਵੀ ਨਹੀਂ ਪੈਂਦਾ ਮੇਰੇ ਖਿਆਲ ਦੇ ਵਿੱਚ ਤਾਂ, ਹਨਾ?
ਕੱਪੜੇ ਦਾ
ਬਿਲਕੁਲ, ਜਿਸ ਤਰ੍ਹਾਂ ਪਾ ਤੇ ਉਸ ਤਰ੍ਹਾਂ ਹੀ ਰਹਿਣਾ ਹੈ।
Wrinkle free.
ਹਾਂ, ਆਹ ਦੇਖੋ ਤੁਸੀਂ ਸੂਟ ਦੇਖੋ ਕਿੰਨਾ ਵਧੀਆ।
ਕਹਿ ਲਓ ਸਰ।
ਤਾਂ ਜਦੋਂ ਬੰਦਾ ਪਾਉਂਦਾ ਹੈ ਤਾਂ ਲੀਡਰਾਂ ਵਾਲੀ ਫੀਲਿੰਗ ਆਉਂਦੀ ਹੈ, ਫਿਰ ਇਹ ਪਤਾ ਲੱਗਦਾ ਕਿ ਹਾਂ ਬਾਕੀ ਕਿਸੇ ਲੀਡਰ ਦਾ ਪੁੱਤ ਹੈ।
ਇਹ ਰੇਮੰਡ ਕਾਟਨ ਹੈ ਜੀ, ਆ ਲਓ, ਕੁਆਲਿਟੀ ਚੈੱਕ ਕਰੋ। ਵੀ ਕਹਿਣ ਦਾ ਮਤਲਬ ਇਦਾਂ ਦੀਆਂ ਚੀਜ਼ਾਂ ਦਵਾਂਗੇ ਜੀ ਵੀ ਕਸਟਮਰ ਕਹੇਗਾ, ਖੁਦ ਕਹੇਗਾ ਵੀ ਹਾਂ ਚੀਜ਼ ਬਾਕੀ ਵੈਰਾਈਟੀ ਦਿੱਤੀ ਹੈ।
ਹਾਂ ਬਿਲਕੁਲ, ਇਹ ਕਲਰ ਵੀ ਸਾਰੇ ਨੇ।
ਬਹੁਤ ਜੀ ਕਲਰ, ਇਹ ਦੇਖੋ ਸਾਰੇ ਕਲਰ ਲੱਗੇ ਨੇ।
ਬਿਲਕੁਲ, ਸੂਟ ਦੇ ਕਲਰ ਦਿਖਾਓ ਸੁਮਿਤ ਸਾਹਮਣੇ। ਆਹ ਸੂਟ ਦੇ ਕਲਰ ਦੇਖੋ ਕਿੰਨੇ ਨੇ। ਕਿਸੇ ਨੇ ਗੂੜਾ ਕਲਰ ਲੈਣਾ ਹੈ, ਕਿਸੇ ਨੇ ਫਿੱਕਾ ਲੈਣਾ, ਕਿਸੇ ਨੇ ਬਲੈਕ ਲੈਣਾ, ਕਿਸੇ ਨੇ ਵਾਈਟ ਲੈਣਾ, ਕਿਸੇ ਨੇ ਗ੍ਰੀਨ ਲੈਣਾ, ਸਾਰੇ ਕਲਰ ਕੁੜਤੇ ਪਜਾਮੇ ਦੇ ਨੇ। ਤੇ ਜਦੋਂ ਪਤਾ ਪਾਉਂਦਾ ਹੈ ਤਾਂ ਨਾਲ ਹੋਵੇ ਜੁੱਤੀ ਵਧੀਆ ਪਾਈ ਹੋਈ, ਪੱਗ ਬੰਨੀ ਹੋਈ ਮੈਚਿੰਗ ਕਰਕੇ, ਤਾਂ ਉਸ ਤੋਂ ਬਾਅਦ ਫਿਰ ਸ਼ਾਨੋ ਸ਼ੌਕਤ ਕੁਝ ਹੋਰੇ ਹੁੰਦੀ ਹੈ। ਕਿਉਂਕਿ ਜਿਸ ਤਰੀਕੇ ਨਾਲ ਅੱਜ ਕੱਲ੍ਹ ਲੋਕ ਇਹ ਕਹਿੰਦੇ ਨੇ ਕਿ ਅਸੀਂ ਅਲੱਗ ਤੋਂ ਦਿਖਣਾ ਚਾਹੁੰਦੇ ਹਾਂ, ਤਾਂ ਅਲੱਗ ਤੋਂ ਅਗਰ ਤੁਸੀਂ ਦਿਖਣਾ ਹੈ ਤਾਂ ਇਸ ਤਰ੍ਹਾਂ ਦੀ ਵੈਰਾਈਟੀ ਕੱਪੜੇ ਦੀ ਜੇ ਲੈਣੀ ਹੈ ਤਾਂ ਕੁਰਾਲੀ ਵਾਲਿਆਂ ਦੀ ਹੱਟੀ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ, ਦੂਜੇ ਪਾਸੇ ਅਭੀ ਦੀ ਹੱਟੀ, ਦੋਨੇ ਦੁਕਾਨਾਂ ਆਮੋ ਸਾਹਮਣੇ ਵੱਡੇ ਸ਼ੋਰੂਮ ਨੇ। ਤਾਂ ਭਾਜੀ ਜਿਸ ਤਰੀਕੇ ਨਾਲ ਇਹ ਸਾਰਾ ਤੁਹਾਡੇ ਕੋਲ ਮਤਲਬ ਕਿ ਵਿਆਹਾਂ ਵਾਸਤੇ ਭਾਵੇਂ ਕਿਸੇ ਨੂੰ ਹੋਰ ਕਾਰਜ ਵਾਸਤੇ ਕੱਪੜੇ ਨਾ, ਸਾਰਾ ਇੱਕ ਸ਼ੋਰੂਮ 'ਚ ਮਿਲ ਜਾਏਗਾ।
ਇੱਕ ਸ਼ੋਰੂਮ 'ਚ ਮਿਲੇਗੀ, ਸਾਰੀ ਡਿਮਾਂਡ ਪੂਰੀ ਹੋਏਗੀ ਕਸਟਮਰ ਦੀ।
ਆਹ ਲੋਕੇਸ਼ਨ ਦੱਸ ਦਿਓ ਜਿਹੜਾ ਸਾਡੇ ਦਰਸ਼ਕਾਂ ਨੂੰ, ਕਿੱਥੇ ਕੁ ਤੁਹਾਡਾ ਪੈਂਦਾ ਹੈ।
ਲੋਕੇਸ਼ਨ ਜੀ ਸਾਡੀ ਮੇਨ ਮਾਰਕੀਟ ਹੈ ਜੀ ਮੁੱਲਾਂਪੁਰ ਗਰੀਬਦਾਸ, ਮੇਨ ਰੋਡ ਤੋਂ ਅੰਦਰ ਐਂਟਰ ਕਰਦੇ ਸਾਰੇ ਜੀ ਪੰਜ ਸ਼ੋਰੂਮ, ਵਿਚਕਾਰ ਵਾਲਾ ਸ਼ੋਰੂਮ ਸਾਡਾ ਹੈ ਜੀ।
ਇਹ ਜਿਹੜਾ ਸਾਈਡ ਤੇ ਪੰਜ ਸ਼ੋਰੂਮ ਇਕੱਠੇ ਹੈ ਜੀ।
ਹਾਂ।
ਦੋ ਇੱਧਰੋਂ ਛੱਡ ਕੇ, ਦੋ ਪਰਲੀ ਸਾਈਡੋਂ ਛੱਡ ਕੇ, ਵਿਚਕਾਰ ਵਾਲਾ ਸਾਡਾ।
ਨਾਮ ਕੀ ਰੱਖਿਆ ਹੋਇਆ ਆਪਾਂ?
ਇਹ ਕੁਰਾਲੀ ਵਾਲਿਆਂ ਦੀ ਹੱਟੀ, ਅਭੀ ਫੈਸ਼ਨ, ਕੁਰਾਲੀ ਵਾਲਿਆਂ ਦੀ ਹੱਟੀ।
ਵਾਲਿਆਂ ਦੀ ਹੱਟੀ। ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਦੋ ਇਹਨਾਂ ਦੇ ਅ, ਇੱਕ ਸ਼ੋਰੂਮ ਹੈ, ਇੱਕ ਵੱਡੀ ਦੁਕਾਨ ਹੈ, ਜਿੱਥੇ ਕਿ ਅ, ਕੁਰਾਲੀ ਵਾਲਿਆਂ ਦੀ ਹੱਟੀ ਦਾ ਸ਼ੋਰੂਮ ਤੇ ਦੂਜੇ ਪਾਸੇ ਅਭੀ ਫੈਸ਼ਨ ਦੇ ਨਾਮ ਤੋਂ ਅ, ਜਿਹੜੀ ਦੁਕਾਨ ਹੈ, ਜਿਸ ਦੇ ਵਿੱਚ ਕਿ ਕਾਫੀ ਵੈਰਾਈਟੀ ਕੱਪੜੇ ਦੀ ਹੈ। ਤਾਂ ਅੱਜ ਜਿਹੜੀ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਅੱਗੇ ਤਿਉਹਾਰ ਨੇ, ਤਿਉਹਾਰਾਂ ਦੇ ਵਿੱਚ ਧੀਆਂ ਭੈਣਾਂ ਨੂੰ, ਨਵੀਆਂ ਨੂੰਹਾਂ ਨੂੰ ਕੱਪੜੇ ਵਧੀਆ ਵੈਰਾਈਟੀ ਚਾਹੀਦੇ ਨੇ ਕਿ ਨਵੇਂ ਡਿਜ਼ਾਈਨ ਦੇ, ਨਵੇਂ ਡਿਜ਼ਾਈਨ ਤਿਆਰ ਕੀਤੇ ਹੋਏ, ਫੈਕਟਰੀ ਤੋਂ ਸਿੱਧਾ ਮਾਲ ਇਹਨਾਂ ਕੋਲ ਆਉਂਦਾ ਹੈ, ਵਿੱਚ ਕੋਈ ਵਿਚੋਲਾ ਨਹੀਂ, ਕੋਈ ਕਿਸ ਤਰੀਕੇ ਦੀ ਕੋਈ ਓਹਲਾ ਨਹੀਂ। ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਆਪਣਾ ਹੱਥਾਂ ਨਾਲ ਤਿਆਰ ਕੀਤੇ ਕਾਰੀਗਰਾਂ ਦੇ ਕੱਪੜੇ ਨੇ, ਸਸਤੇ ਬਾਰ-ਬਾਰ, ਮਹਿੰਗਾ ਇੱਕ ਵਾਰ। ਇਹ ਇਹ ਕਹਾਵਤ ਵੀ ਤਾਂ ਹੀ ਸੱਚ ਹੁੰਦੀ ਹੈ, ਕਿਉਂਕਿ ਅ, ਕਈ ਵਾਰ ਕੀ ਲੋਕ ਹੁੰਦਾ ਕਿ ਵੀਡੀਓ ਦੇਖ ਕੇ ਕਿ ਸੌ ਰੁਪਏ ਦੇ ਦੋ ਸੂਟ, ਪੰਜ ਸੌ ਦੇ ਦੋ ਸੂਟ, ਤਾਂ ਫਿਰ ਉਹ ਸੂਟ ਚੱਲਦੇ ਵੀ ਪੰਜ ਕੁ ਦਿਨ ਹੀ ਨੇ ਜਿਹੜਾ ਪੰਜ ਸੌ ਦੇ ਦੋ ਨੇ। ਤਾਂ ਇਸ ਤਰੀਕੇ ਨਾਲ ਤੁਸੀਂ ਦੇਖੋ ਕਿ ਇੱਕ ਵਾਰ ਪੈਸਾ ਲਾ ਕੇ ਵਧੀਆ ਤੁਸੀਂ ਆਪਣੀ ਅ, ਕੱਪੜੇ ਖਰੀਦੋ। ਤਾਂ ਇਸ ਤਰੀਕੇ ਦੀ ਜਿਹੜੇ ਕੋਈ ਕੁੜਤਾ ਪਜਾਮਾ ਹੈ, ਕਿਸੇ ਨੇ ਸੂਟ ਲੈਣਾ, ਕਿਸੇ ਨੇ ਪੱਗ ਲੈਣੀ ਹੈ, ਤਾਂ ਤੁਸੀਂ ਆ ਸਕਦੇ ਹੋ ਕੁਰਾਲੀ ਵਾਲਿਆਂ ਦੀ ਹੱਟੀ, ਨਿਊ ਚੰਡੀਗੜ੍ਹ, ਕਸਬਾ ਮੁੱਲਾਂਪੁਰ ਗਿੱਦਾ ਦੇ, ਜਿੱਥੇ ਕਿ ਤੁਸੀਂ ਆਣ ਕੇ ਪਛਤਾਓਗੇ ਨਹੀਂ, ਤੁਹਾਨੂੰ ਫਾਇਦਾ ਬਹੁਤ ਹੋਏਗਾ, ਕਿਉਂਕਿ ਆਪਣੇ ਦਰਸ਼ਕਾਂ ਤੱਕ ਅਸੀਂ ਉਹੀ ਚੀਜ਼ ਲੈ ਕੇ ਆਉਂਦੇ ਹਾਂ ਜਿੱਥੇ ਸਾਨੂੰ ਭਰੋਸਾ ਹੋਵੇ। ਤਾਂ ਦੁਕਾਨਦਾਰ ਦੇ ਉੱਤੇ ਸਾਨੂੰ ਵੀ ਭਰੋਸਾ ਹੈ ਤੇ ਤੁਹਾਨੂੰ ਵੀ ਭਰੋਸਾ ਹੋਵੇਗਾ। ਤੁਸੀਂ ਇੱਕ ਵਾਰ ਆਓ, ਵਿਜ਼ਿਟ ਕਰੋ, ਉਸ ਤੋਂ ਬਾਅਦ ਤੁਸੀਂ ਆਪ ਸੋਚੋਗੇ ਕਿ ਵਾਕਈ ਕਿਤੇ ਨਾ ਕਿਤੇ ਸਾਡੀ ਕਿਸਮਤ ਚਮਕ ਗਈ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।